ਆਹ ਜਿਹੜੇ ਮੇਰੇ ਵੀਰ ਭਰਾ ਵਾ, ਕਿਹੜੇ ਵੇਖਣ ਵਾਲੇ ਆ ਕਲਾਨੌਰ ਦੇ ਏਰੀਏ ਦੇ ਵਿੱਚ, ਇਹ ਪਾਣੀ ਦੀ ਇੰਨੀ ਹਵਾਲ ਆ, ਇਹਦੇ ਵਿੱਚ ਸਟੰਟ ਮਾਰਨ ਡਏ ਆ। ਜੋ ਆਉਣ ਵਾਲੀ ਆ ਜਿਹੜੀ ਇਹ ਨਸਲ ਆ, ਉਹਦੇ ਵਾਸਤੇ ਬਹੁਤ ਮਾੜੀ ਗੱਲ ਆ ਵੀ ਇਹ ਕਿਉਂ ਮਤਲਬ ਇਹੋ ਜਿਹੇ ਕੰਮ ਵੇਖੋ, ਮਰਨ ਵਾਲੇ ਕੰਮ ਕਰਨ ਡਏ ਆ। ਇਹਨਾਂ ਲੋਕਾਂ ਨੂੰ ਮਤਲਬ ਸਾਵਧਾਨੀ ਵਰਤਣੀ ਚਾਹੀਦੀ ਹੈ। ਜਿਹੜੇ ਟਰੈਕਟਰਾਂ ਦੇ ਜਿਨ੍ਹਾਂ ਨੂੰ ਕਾਰੋਬਾਰ ਹੀ ਨਹੀਂ ਕੋਈ ਕੰਮ ਦਾ ਇੱਧਰ ਨੂੰ, ਉਹ ਕਿਉਂ ਇਹ ਇਹੋ ਜਿਹੇ ਕੰਮ ਕਰਨ ਡਿਆ? ਵੇਖ ਲਓ, ਹੂੜ ਮੱਤ ਜਿਹੜੀ ਹੈ ਸਾਰੀ ਚੜ੍ਹ ਕੇ ਜਾਣ ਬੁੱਝ ਕੇ ਨਾ ਜੇ ਤੇ ਲੰਗਰ ਦਾ ਕੋਈ ਪ੍ਰੋਗਰਾਮ, ਲੰਗਰ ਦੀ ਤਾਂ ਬਹੁਤ ਜ਼ਿਆਦੀਆਂ ਟਰਾਲੀਆਂ ਚੱਲ ਗਈਆਂ ਇੱਧਰ ਨੂੰ, ਲੰਗਰ ਵਾਲੀ ਕੋਈ ਗੱਲ ਹੀ ਨਹੀਂ। ਹਾਂ, ਹੁਣ ਗੱਡੀ ਹੈ, ਇਹਨੇ ਦੋ ਗੇੜੇ ਲਾ ਦਿੱਤੇ ਆ। ਆਪਣੇ ਛੋਟੇ ਛੋਟੇ ਬੱਚੇ ਲਿਆ ਕੇ ਇੱਥੇ ਦਿਖਾਉਣ ਡਏ ਆ। ਦੱਸੋ ਨਿੱਕੇ ਬੱਚਿਆਂ ਨੇ ਕੀ ਦੇਖਣਾ ਇੱਥੇ? ਪਾਣੀ ਦੀ ਇੰਨੀ ਹਵਾਦ ਵੱਧ ਗਈ ਆ। ਵੇਖੋ, ਆ ਸੜਕ ਤੇ ਇੰਨੇ ਜ਼ੋਰਾਂ ਨਾਲ ਵਾ, ਆ ਤੁਹਾਡੇ ਸਾਹਮਣੇ ਵੇਖਦੇ ਵੇਖਦੇ ਵੇਖ ਲਓ ਟਰੈਕਟਰ ਫੇਰ ਵਾਪਸ ਮੋੜ ਲਿਆ। ਇਹ ਇਹਨਾਂ ਦਾ ਕੰਮ ਹੀ ਇਦਾਂ ਦਾ ਹੋ ਗਿਆ ਵਾ।
ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ। ਉਹ ਤੁਸੀਂ ਦੇਖ ਸਕਦੇ ਹੋ ਰੋਡ ਦੇ ਹਾਲਾਤ, ਜਿਹੜਾ ਮਤਲਬ ਕਈ ਰੋਡਾਂ ਦਾ ਵੀ ਜਿਹੜਾ ਸੰਪਰਕ ਜਿਹੜਾ ਕੁਝ ਦਿਨਾਂ ਦੇ ਵਿੱਚ ਹੀ ਟੁੱਟ ਗਿਆ ਸੀ। ਇਹ ਰੋਡ ਕੱਲ੍ਹ ਤੱਕ ਜਿਹੜਾ ਬਿਲਕੁਲ ਠੀਕ ਸੀ। ਸੋ ਅੱਜ ਇੱਥੇ ਵੀ ਜਿਹੜਾ ਪਾਣੀ ਦਾ ਪ੍ਰਭਾਵ ਤੇਜ਼ ਹੋ ਗਿਆ। ਹਾਲਾਂਕਿ ਕੁਝ ਇਲਾਕਿਆਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਵਾ ਡਾਊਨ ਆਉਣਾ ਉਹ ਸ਼ੁਰੂ ਹੋ ਚੁੱਕਾ ਹੈ। ਸੋ ਸਾਡੇ ਨਾਲ ਇਸ ਕਲਾਨੌਰ ਕਸਬੇ ਦੇ ਲੋਕਲ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀਰ ਜੀ, ਲੰਗਰ ਦਾ ਬਹੁਤ ਸੰਸਥਾ ਮਤਲਬ ਚਲਾ ਰਹੀਆਂ ਵਾ, ਲੰਗਰ ਬੜੇ ਜ਼ੋਰਾਂ 'ਚ ਚੱਲਣ ਡਿਆ ਵਾ। ਆਹ ਜਿਹੜੇ ਮੇਰੇ ਵੀਰ ਭਰਾ ਵਾ, ਕਿਹੜੇ ਵੇਖਣ ਵਾਲੇ ਆ ਕਲਾਨੌਰ ਦੇ ਏਰੀਏ ਦੇ ਵਿੱਚ, ਇਹ ਪਾਣੀ ਦੀ ਇੰਨੀ ਹਵਾਲ ਆ, ਇਹਦੇ ਵਿੱਚ ਸਟੰਟ ਮਾਰਨ ਡਏ ਆ। ਜੋ ਆਉਣ ਵਾਲੀ ਆ ਜਿਹੜੀ ਇਹ ਨਸਲ ਆ, ਉਹਦੇ ਵਾਸਤੇ ਬਹੁਤ ਮਾੜੀ ਗੱਲ ਆ ਵੀ ਇਹ ਕਿਉਂ ਮਤਲਬ ਇਹੋ ਜਿਹੇ ਕੰਮ ਵੇਖੋ, ਮਰਨ ਵਾਲੇ ਕੰਮ ਕਰਨ ਡਏ ਆ। ਲਗਭਗ ਇੱਥੇ 50 ਪਿੰਡਾਂ ਦਾ ਜਿਹੜਾ ਰਸਤਾ ਜਿਹੜਾ ਵਾ, ਇਹ ਬਲੌਕ ਹੋ ਗਿਆ ਵਾ। ਇਹਦੇ ਨਜ਼ਰ ਹੇਠ ਉੱਤੇ ਇਹਨਾਂ ਲੋਕਾਂ ਨੂੰ ਮਤਲਬ ਸਾਵਧਾਨੀ ਵਰਤਣੀ ਚਾਹੀਦੀ ਹੈ। ਜਿਹੜੇ ਟਰੈਕਟਰਾਂ ਦੇ ਜਿਨ੍ਹਾਂ ਨੂੰ ਕਾਰੋਬਾਰ ਹੀ ਨਹੀਂ ਕੋਈ ਕੰਮ ਦਾ ਇੱਧਰ ਨੂੰ, ਉਹ ਕਿਉਂ ਇਹ ਇਹੋ ਜਿਹੇ ਕੰਮ ਕਰਨ ਡਿਆ? ਵੇਖ ਲਓ, ਹੂੜ ਮੱਤ ਜਿਹੜੀ ਹੈ ਸਾਰੀ ਚੜ੍ਹ ਕੇ ਜਾਣ ਬੁੱਝ ਕੇ ਨਾ ਜੇ ਤੇ ਲੰਗਰ ਦਾ ਕੋਈ ਪ੍ਰੋਗਰਾਮ, ਲੰਗਰ ਦੀ ਤਾਂ ਬਹੁਤ ਜ਼ਿਆਦੀਆਂ ਟਰਾਲੀਆਂ ਚੱਲ ਗਈਆਂ ਇੱਧਰ ਨੂੰ, ਲੰਗਰ ਵਾਲੀ ਕੋਈ ਗੱਲ ਹੀ ਨਹੀਂ। ਹਾਂ, ਹੁਣ ਗੱਡੀ ਹੈ, ਇਹਨੇ ਦੋ ਗੇੜੇ ਲਾ ਦਿੱਤੇ ਆ। ਇੱਧਰ ਕੋਈ ਕਿਸੇ ਦਾ ਮਤਲਬ ਹੀ ਨਹੀਂ ਗੱਲ।
ਮਤਲਬ ਬਾਬਾ ਜੀ, ਕੀ ਲੱਗਦਾ ਨਹੀਂ ਪਿਆ ਕਿ ਮਨੋਰੰਜਨ ਦਾ ਸਾਧਨ ਵੀ ਜਿਹੜਾ ਇਸ ਚੀਜ਼ ਨੂੰ ਬਣਾਇਆ ਜਾ ਰਿਹਾ?
ਹਾਂਜੀ।
ਮਨੋਰੰਜਨ ਦਾ ਸਾਧਨ ਵੀ ਬਣਾਇਆ ਜਾ ਰਿਹਾ, ਆਪਣੀਆਂ ਫੈਮਲੀਆਂ ਲਿਆ ਕੇ ਇੱਕ ਚੀਜ਼ ਜਿਹੜੀ ਵਿਖਾਲੀ ਜਾਣ ਡਈ ਹੈ, ਕੋਈ
ਡਰਾਮਾਬਾਜ਼ੀ। ਇਹਨਾਂ ਲੋਕਾਂ ਨੂੰ ਇਹ ਨਹੀਂ ਦੁੱਖ, ਸਾਡੀ ਲੱਖਾਂ ਰੁਪਈਆਂ ਦੀ ਜਿਹੜੀ ਫਸਲ ਆ, ਸਾਡੀ ਬਰਬਾਦ ਹੋ ਗਈ ਹੈ। ਅਸੀਂ ਦੁਕਾਨਾਂ ਵਾਲੇ ਅਸੀਂ ਕੀ ਕਰਨਗੇ? ਜੇ ਇਹ ਹਾਲਾਤ ਰਹਿਣਗੇ, ਸਾਡੇ ਵਾਸਤੇ ਬਹੁਤ ਮਾੜਾ ਹੋਰ ਇਹ ਲੋਕ ਜਿੰਨੇ ਵੀ ਆ, ਜ਼ਿਆਦਾ ਤਮਾਸ਼ਗਿਰੀ ਵਾਲੇ ਇੱਧਰ ਜ਼ਿਆਦਾ ਘੁੰਮਣ ਡਏ ਆ।
ਮਤਲਬ ਇੱਥੇ ਵਿਧਾਇਕ ਨੇ ਵੀ ਕਿਹਾ ਗਿਆ ਵੀ ਜਿਹੜਾ 100 ਰੁਪਏ ਦਾ ਤੁਸੀਂ ਤੇਲ ਪਾ ਰਹੇ ਹੋ, ਉਸੇ 100 ਰੁਪਏ ਦਾ ਇਕੱਠ ਮੁੱਠ ਕਰਕੇ ਤੇ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਲੰਗਰ ਦੀ ਜਾਂ ਹੋਰ ਕਿਸੇ ਮੈਡੀਕਲ ਸਹੂਲਤ ਦੀ ਪ੍ਰਬੰਧ ਕੀਤਾ ਜਾਵੇ।
ਤੇ ਇਹ ਤੇ ਕੰਮ ਕਰਦੇ ਨਹੀਂ ਜ਼ਿਆਦਾ, ਮਤਲਬ ਵੇਖਣ ਦਾ ਕੰਮ, ਡਰਾਮਾਬਾਜੀ, ਘਰਾਂ ਚੋਂ ਫੈਮਿਲੀ ਆਪਣੇ ਛੋਟੇ ਛੋਟੇ ਬੱਚੇ ਲਿਆ ਕੇ ਇੱਥੇ ਦਿਖਾਉਂਦੇ ਆ। ਦੱਸੋ ਨਿੱਕੇ ਬੱਚਿਆਂ ਨੇ ਕੀ ਦੇਖਣਾ ਇੱਥੇ? ਪਾਣੀ ਦੀ ਇੰਨੀ ਹਵਾਦ ਵੱਧ ਗਈ ਆ। ਵੇਖੋ ਆ ਸੜਕ ਤੇ ਇੰਨੇ ਜ਼ੋਰ ਆਣਾ ਵਾ, ਆ ਤੁਹਾਡੇ ਸਾਹਮਣੇ ਵੇਖਦੇ ਵੇਖਦੇ ਵੇਖੋ ਟਰੈਕਟਰ ਫੇਰ ਵਾਪਸ ਮੋੜ ਲਿਆ। ਇਹ ਇਹਨਾਂ ਦਾ ਕੰਮ ਹੀ ਇਦਾਂ ਦਾ ਹੋ ਗਿਆ ਵਾ।
ਇਹ ਬਾਬਾ ਜਿਹੜੇ ਮੋਟਰਸਾਈਕਲ ਜਿਹੜੇ ਲੰਘਾਉਣ ਡੇ ਨੇ, ਮੋਟਰਸਾਈਕਲ ਦਾ ਕੋਈ ਐਡਾ ਵੇਟ ਵੀ ਨਹੀਂ, ਟਰੈਕਟਰ ਨੂੰ ਐਡਾ ਪਾਣੀ ਦਾ ਤੇਜ਼ ਵਹਾਅ ਵਾ ਜਿਹੜਾ ਖਿੱਚਣ ਡਿਆ ਵਾ। ਗੱਡੀਆਂ ਜਾਂ ਟਰੈਕਟਰ ਜਾਂ ਮੋਟਰਸਾਈਕਲ ਲਿਆ ਕੇ ਜਿਹੜੇ ਕਰਨ ਡੇ ਨੇ, ਸਟੰਟ ਮਰਾਉਣ ਡੇ ਨੇ ਜਾਂ ਇੰਸਟਾਗ੍ਰਾਮ ਤੇ ਵੀਡੀਓ ਬਣਾਉਣ ਡੇ, ਕਿਵੇਂ ਦੇਖਦੇ ਹੋ?
ਇਹ ਤਾਂ ਬਹੁਤ ਮਾੜੀ ਗੱਲ ਆ। ਆ ਵੇਖੋ ਕਿੰਨਾ ਪਾਣੀ ਇੱਥੇ ਵੱਜਣ ਡਿਆ ਪੈਰਾਂ ਤੇ। ਆ ਮੁੰਡੇ ਬਹੁਤ ਜ਼ਿਆਦਾ, ਅੱਗੇ ਦੋ ਮੋਟਰਸਾਈਕਲ ਜਿਹੜੇ ਉਹ ਥੱਲੇ ਚੱਲ ਗਏ ਆ।
ਮੈਂ ਬਾਬਾ ਜੀ ਤੁਹਾਡੀ ਗੱਲ ਤੇ ਕੱਟ ਕਰਦਾ। ਹਰੀਮਾਬਾਦ ਪਿੰਡ ਦੇ ਵਿੱਚ ਦੋ ਜਿਹੜੇ ਨੌਜਵਾਨ ਨਾ ਕਿਸੇ ਸੰਸਥਾ ਵੱਲੋਂ ਗਏ ਸੀ, ਮਤਲਬ ਸੇਵਾ ਕਰਨ ਗਏ, ਆਪਣੇ ਕੋਲੋਂ ਕਰਨ ਮਤਲਬ ਲੈ ਕੇ ਪਾਣੀ ਦਾ ਜਿਹੜਾ ਦੇਣ ਗਏ, ਸੇਵਾ ਕਰਨ ਗਏ ਨੇ, ਉਹ ਮਤਲਬ 3 ਕਿ 6 ਜਣੇ ਦੱਸਦੇ ਨੇ ਕਲਾਨੌਰ ਦੇ, ਉਹਦੇ ਵਿੱਚੋਂ 5 ਤੇ ਜਿਹੜੇ ਨੇ ਰੈਸਕਿਊ ਕਰ ਲਏ ਗਏ ਨੇ, ਬਚ ਗਏ ਨੇ, ਤੇ ਜਿਹੜਾ ਇੱਕ ਨੌਜਵਾਨ ਹੈ ਉਹ ਕੱਲ ਸ਼ਾਮ ਦਾ ਜਿਹੜਾ ਵਾ ਲਾਪਤਾ ਵਾ।
ਹਾਂਜੀ ਹਾਂਜੀ, ਉਹ ਤਾਂ ਉਹਨੇ ਸਿੱਧੀ ਛਾਲ ਮਾਰੀ ਪਾਣੀ ਦੇ ਵਿੱਚ, ਪਾਣੀ ਦੇ ਵਿੱਚੋਂ ਆ ਹੀ ਨਹੀਂ ਸਕਿਆ। ਬੜਾ ਜ਼ਿਆਦਾ ਮਤਲਬ ਇੱਥੋਂ ਲੋਕ
ਨਹੀਂ, ਕੀ ਲੱਗਦਾ ਬਾਬਾ ਜੀ ਨੇ ਛਾਲ ਮਾਰੀ ਕਿ ਜਾਂ ਸੇਵਾ ਕਰਨ ਲਿਆ?
ਛਾਲ ਮਾਰੀ ਦੱਸਦੇ ਆ, ਛਾਲ ਮਾਰੀ, ਉਹ ਥੱਲਿਓਂ ਆਇਆ ਹੀ ਨਹੀਂ ਤਾਂ ਨੂੰ ਉਹ। ਹਾਂਜੀ,
ਮਤਲਬ ਇੱਕ ਸੇਵਾ ਦੇ ਰੂਪ ਚ ਨਹੀਂ ਗਿਆ, ਫਿਰ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਟੰਟ ਮਾਰ,
ਨਹੀਂ ਗਿਆ ਤੇ ਸੇਵਾ ਦੇ ਰੂਪ ਆ, ਜ਼ਿਆਦਾ ਹੁੱਲੜਬਾਜੀ ਜਿਹੜੀ ਇਹ ਕਰਦੇ ਆ, ਇਹਦੇ ਕਰਕੇ ਮਤਲਬ ਵੀਡੀਓ ਬਣਾਉਣ ਦੇ ਕਾਰਨ ਆ।
ਮਤਲਬ ਵੀਡੀਓ ਬਣਾਉਂਦੇ
ਜਿੰਨੇ ਵੀ ਲੋਕ ਆ ਸਾਡੇ ਜ਼ਿਆਦਾ ਵੀਡੀਓ ਦੇ ਚੱਕਰ 'ਚ ਪਏ ਆ।
ਮਤਲਬ ਸੰਸਥਾ ਲੱਗੀਆਂ ਨੇ, ਐਨਡੀ ਟੀਮਾਂ ਲੱਗੀਆਂ ਨੇ, ਵੱਖ ਵੱਖ ਵਿਭਾਗ ਲੱਗੇ ਨੇ, ਪਰ ਇਸ ਤਰ੍ਹਾਂ ਜੇ ਇਕੱਲੇ ਇਕੱਲੇ ਬੰਦੇ ਨਿਗਰਾਨੀ ਕਰਨਗੇ ਤਾਂ ਟੀਮਾਂ ਦਾ ਧਿਆਨ ਭਟਕਦਾ ਨਹੀਂ ਕਿਤੇ?
ਭੜਕਦਾ ਭੜਕਦਾ ਤਾਂ ਹੈਗਾ ਜੀ, ਪਰ ਮੰਨਦੇ ਨਹੀਂ ਆ ਇਹ ਗੱਲ ਨੂੰ, ਉਹ ਕਹਿਣੇ ਤੇ ਨਹੀਂ ਮੰਨਦੇ। ਕੱਲ ਸਾਰਾ ਦਿਨ police ਨੇ ਇੱਥੇ ਨਾਕਾ ਲਾਇਆ ਸੀ।
ਮੈਂ ਕੈਮਰਾਮੈਨ ਨੂੰ ਇੱਕ ਵਾਰੀ ਕਹਿ ਦਵਾਂਗਾ, ਇੱਕ ਵਾਰੀ ਹੈਲੀਕਾਪਟਰ ਵੀ ਜਿਹੜਾ ਵੇਖੋ ਚੱਲਣ ਡਿਆ punjab sarkar ਦਾ ਵੀ, ਆਰਮੀ ਦੇ ਵੀ ਹੈਲੀਕਾਪਟਰ ਜਿਹੜੇ ਇੱਥੋਂ ਪਹਿਲਾਂ ਵੀ ਜਿਹੜੇ ਰੈਸਕਿਊ ਕਰਨ ਦੇ ਮੁੰਡੇ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ। ਮਤਲਬ ਪ੍ਰਸ਼ਾਸਨ ਦਾ ਫੁੱਲ ਜ਼ੋਰ ਜਿਹੜਾ ਲੱਗਣ ਡਿਆ, ਪਰ ਕੀ ਲੱਗਦਾ ਵੀ ਆਮ ਜਿਹੜੀ ਪਬਲਿਕ ਆ ਉਹ ਸਾਥ ਨਹੀਂ ਦੇਣੀ?
ਸਾਥ ਆ ਵੇਖੋ ਇਹੋ ਕੰਮ ਕਰਨ ਦੀ ਆ, ਵੇਖ ਲਓ ਖਾਲੀ ਟਰੈਕਟਰ ਹੀ ਘੁਮਾਈ ਜਾਣ ਡੇ ਜ਼ਿਆਦਾ ਤੇ ਮਤਲਬ ਇਹ ਪਾਸੇ ਨਹੀਂ ਜ਼ਿਆਦਾ ਤੇ ਵੀਡੀਓ ਦੇ ਚੱਕਰ 'ਚ ਲੋਕ ਪਏ ਆ। ਤੇ ਆ ਹੁਣੇ ਆ ਦੱਸਣ ਦੇ ਆ ਵੀ ਵੀਡੀਓ।
ਕਿੱਥੇ ਟਰੈਕਟਰ ਪਲਟਿਆ?
ਆਹ ਰੋਡ ਦੇ ਨਾਲ ਨੂੰ ਜਾਂਦਾ ਨਾ ਜਿਹੜਾ।
ਕੀ ਟਰੈਕਟਰ ਉਹ ਸੇਵਾ ਕਰਨ ਆਇਆ ਕਿ ਜਾਂ ਵੈਸੇ ਮਤਲਬ ਸਟੰਟ ਬਣਾਉਣ ਡਿਆ?
ਸੇਵਾ ਵਾਸਤੇ ਹੀ, ਵੈਸੇ ਘੁੰਮਣ ਫਿਰਨ ਆਏ। ਹਾਂਜੀ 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 ਹਾਂਜੀ।
ਕੀ ਕੀ ਲੱਗਦਾ ਵੀ ਉਹ ਮਤਲਬ ਗਲਤ ਨਹੀਂ ਕਿਤੇ ਨਾ ਕਿਤੇ?
ਹਾਂਜੀ, ਗਲਤ ਹੈ ਜੀ, ਗਲਤ ਹੈ, ਬਿਲਕੁਲ ਗਲਤ ਹੈ।
ਗਲਤ ਆ, ਬਿਲਕੁਲ ਗਲਤ ਆ। ਇਹਨਾਂ ਦੀ ਗੱਲ ਕੋਲੋਂ ਜ਼ਿਆਦਾ ਤਮਾਸ਼ਾ ਵੇਖਣ ਵਾਲੇ ਲੋਕ ਆ, ਵੀਡੀਓ ਆਡੀਓ ਉਦਾਂ ਦਾ ਤੁਹਾਨੂੰ ਪਤਾ ਹੀ ਆ।
ਵੀਡੀਓ ਬਸ, ਹਾਂਜੀ।
ਮਤਲਬ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੇ ਚੱਕਰ।
ਹਾਂਜੀ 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 ਹਾਂਜੀ।
ਹਾਂਜੀ, ਰੀਲਾਂ, ਹਾਂਜੀ ਹਾਂਜੀ ਹਾਂਜੀ। ਪਹਿਲਾਂ ਵੀ ਦੋ ਮੁੰਡੇ ਆਏ ਤੇ ਉਹਨਾਂ ਨੂੰ ਅਸੀਂ ਵਾਸਾ ਵੀ ਅਸੀਂ ਤੇ ਕੰਮ ਚਲੋ ਦਵਾਈ ਲੈਣ ਆਏ ਜੇ।
ਮਤਲਬ ਤੁਸੀਂ ਵੀ ਖਲੋਤੇ ਜੋ, ਕਿੰਨੀ ਸਪੀਡ ਹੈ ਜਿਹੜੀ ਪਾਣੀ ਦੀ?
ਹਾਂ, ਬਹੁਤ ਜ਼ਿਆਦਾ ਸਪੀਡ ਹੈ, ਬਹੁਤ।
ਮਤਲਬ 40 50 60 ਕਿਲੋਮੀਟਰ ਦੀ ਸਪੀਡ ਹੈ।
ਹਾਂ, ਹਾਂਜੀ ਹਾਂਜੀ ਹਾਂਜੀ,
ਅਸਲ ਦੇ ਵਿੱਚ ਪਤਾ ਕੀ ਚੱਕਰ ਆ, ਛੋਟੇ ਲੋਕ ਇੱਥੇ ਕਮੀ ਜ਼ਿਆਦਾ ਵਾ, ਜ਼ਿਮੀਂਦਾਰ ਤੇ ਅੰਦਰ ਵੜ ਵੜ ਰੋਣ ਡੇ ਆ, ਇੰਨਾ ਨੁਕਸਾਨ ਹੋ ਗਿਆ। ਇਹ ਜੋ ਤਮਾਸ਼ਗਿਰੀ ਹੈ ਇਹ ਜ਼ਿਆਦਾ ਜ਼ਿਮੀਂਦਾਰਾਂ ਦਾ ਵੇਖਣ ਡੇ ਆ ਵੀ ਜਲੂਸ ਕਿੱਦਾਂ ਨਿਕਲਿਆ ਵਾ।
ਜ਼ਿਆਦਾ ਕਾਰਨ ਇਹ ਹੀ ਹੈ ਇਹਨਾਂ ਦਾ ਲੋਕਾਂ ਦਾ ਵੀ ਇਹ ਸਮਝਦੇ ਨਹੀਂ ਵੀ ਜ਼ਿਮੀਂਦਾਰ ਦਾ, ਜੇ ਇੱਥੋਂ ਸਾਡੀ ਫਸਲ ਨਾ ਹੋਏਗੀ ਤੇ ਦੁਕਾਨਾਂ ਵਾਲੇ ਆ ਦਿਹਾੜੀਆਂ ਵਾਲੇ ਇਹ ਕਿੱਥੋਂ ਜਾਣਗੇ?
ਮਤਲਬ ਸਾਰੀ ਜਿਹੜੀ ਲਾਈਨ ਤੇ ਜਿਹੜਾ ਮਤਲਬ ਪ੍ਰਭਾਵ ਤਗੜਾ ਪਿਆ ਹੋਇਆ।
ਬਹੁਤ ਜ਼ਿਆਦਾ ਜੀ। ਦੁਕਾਨਾਂ ਵਾਲੇ ਤੇ ਅੱਜ ਜਿੱਦਾਂ ਦਾ ਪਾਣੀ ਆਇਆ ਉਦਾਂ ਦਾ ਸਾਰੇ ਬੈਠੇ ਆ, ਆਰਾਮ ਨਾਲ ਬੈਠੇ ਆ, ਕੋਈ ਗਾਹਕ ਨਹੀਂ ਆਉਣ ਡਿਆ। ਸੰਪਰਕ ਹੀ ਆ 40-50 ਪਿੰਡਾਂ ਤੋਂ ਤਾਂ ਸੰਪਰਕ ਹੀ ਟੁੱਟ ਗਿਆ ਵਾ।
ਇਹਨਾਂ ਸੰਪਰਕ ਕਰਕੇ ਤੇ ਇਹਨਾਂ ਦੁਕਾਨਾਂ ਦਾ ਜਿਹੜਾ ਰੁਜ਼ਗਾਰ ਚੱਲਦਾ।
ਉਹ ਬਹੁਤ ਜ਼ਿਆਦਾ ਆਉਣ ਵਾਲੇ ਹਾਲਾਤ ਬਹੁਤੇ ਮਾੜੇ ਆ।
ਮਤਲਬ ਕੀ ਮੈਸੇਜ ਦੇਣਾ ਚਾਹੁੰਦੇ ਵੀ ਜਿਹੜਾ 100 ਦਾ 200 ਦਾ ਤੇਲ ਪਾ ਕੇ ਜਿਹੜਾ ਇੱਧਰ ਨੂੰ ਆਉਂਦੇ ਨੇ ਪਿੰਡਾਂ ਦੇ ਵਿੱਚ, ਇਹ ਮਤਲਬ ਪ੍ਰਬੰਧ ਕਰਨੇ ਚਾਹੀਦੇ ਲੰਗਰ ਦੇ ਜਾਂ ਮੈਡੀਕਲ?
ਕਰਨੇ ਚਾਹੀਦੇ ਆ। ਇਹ ਥੋੜੇ ਨਾ ਥੋੜਾ ਜਿਹੜਾ ਵਾ ਇਹ ਬਹੁਤਾ ਹੋ ਜਾਂਦਾ ਵਾ, ਤੇ ਚਾਰਾ ਤੇ ਇਹੋ ਹੀ ਮਾਰਨਾ ਚਾਹੀਦਾ ਸਾਰਿਆਂ ਨੂੰ ਵੀ ਸਾਰੇ ਵਾਸਤੇ, ਲੋਕਾਂ ਵਾਸਤੇ ਵੀ ਅਸੀਂ ਪ੍ਰਬੰਧ ਕਰੀਏ ਉਹਨਾਂ ਦੇ ਜਾਣ ਲਈ, ਕੋਈ ਰਹਿਣ ਲਈ। ਜਿਹੜੇ ਅਸੀਂ ਇਹ ਲੰਗਰ ਬਾਹਰੋਂ ਲੈ ਕੇ ਆਉਂਦੇ ਆ ਉਹਨਾਂ ਦੀ ਸਹਾਇਤਾ ਕਰੀਏ। ਜਿਹੜਾ ਰਸਤਾ ਵਾ ਜਿੱਥੇ ਜਿੱਥੇ ਟੁੱਟਾ ਵਾ ਉੱਥੇ ਉੱਥੇ ਦੱਸੀਏ ਅਸੀਂ।
ਮਤਲਬ ਬਾਬਾ ਜੀ, ਡੰਗਰ ਜਿਹੜੇ ਬੇਜ਼ਬਾਨ ਨੇ, ਜਿਹੜੇ ਭੁੱਖੇ ਨੇ, ਪੱਠੇ ਦਾ ਕਿਵੇਂ ਇੱਧਰ ਆ ਰਿਹਾ? ਪੱਠਾ ਮਿਲ ਰਿਹਾ?
ਪੱਠਾ ਤਾਂ ਕਿਸੇ ਦਾ ਨਹੀਂ ਆ ਰਿਹਾ। ਪੱਠੇ ਇੱਥੇ ਆ ਆਪਣਾ ਕਿਰਨ ਦੇ ਪੁਲ ਦੇ ਉੱਤੇ ਵੱਜੇ ਨੇ, ਉਹ ਇਦਾਂ ਹੀ ਮਤਲਬ ਲਿਆ ਕੇ
ਮਤਲਬ ਤੁਸੀਂ ਲੋਕਲ ਜੋ ਇੱਥੇ ਮਤਲਬ ਪੱਠੇ ਕੀ ਇੱਧਰ ਜਿਹੜੇ ਬਾਹਰ ਜਿੱਧਰ ਸੰਸਥਾ ਸੇਫ ਨੇ, ਜਿੱਥੇ ਪੱਠੇ ਲੋਕਾਂ ਦੇ ਵਾਧੂ ਨੇ ਜਾਂ ਉਹ ਇੱਧਰ ਆਉਣੇ ਚਾਹੀਦੇ ਨੇ?
ਆਉਣੇ ਚਾਹੀਦੇ ਆ ਪੱਠੇ, ਤੇ ਸਾਰਿਆਂ ਨੂੰ ਹੱਲਾ ਮਾਰਨਾ ਚਾਹੀਦਾ ਵੀ ਅਸੀਂ ਇਹ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਇਹ ਨੁਕਸਾਨ ਦੇ ਵਿੱਚ ਸਾਨੂੰ ਆ ਜਿੰਨਾ ਵੀ ਹੱਲਾ ਵਾਜੇ ਓਨਾ ਚੰਗਾ। ਜਿਹਦਾ ਨਹੀਂ ਪੱਠੇ ਉਹਨੂੰ ਪੱਠਿਆਂ ਜਿਨ੍ਹਾਂ ਦੇ ਕੋਲ ਹੈਗੇ ਬਚੇ ਆ ਪੱਠੇ ਇੱਧਰ, ਉਹਨਾਂ ਨੂੰ ਪੱਠੇ ਮਤਲਬ ਪਹੁੰਚਾਉਣੇ ਚਾਹੀਦੇ ਆ।
ਮਤਲਬ ਕੱਲ੍ਹ ਪਰਸੋਂ ਜਿੱਦਣ ਦੇ ਵੀ ਆਫਤ ਆਈ ਹੈ, ਮਤਲਬ ਕਿ ਰਾਸ਼ਨ ਦਾ ਜਾਂ ਡੰਗਰਾਂ ਪਸ਼ੂ, ਮੇਰੇ ਖਿਆਲ ਤੁਸੀਂ ਵੀ ਲੋਕ ਦੇਖਦੇ ਹੀ ਲੰਗਰ ਦੀ, ਜਾਂ ਚਲੋ ਮਾੜੀ ਸਹਾਇਤਾ ਲੋਕ ਕਰ ਹੀ ਰਹੇ ਤਕਰੀਬਨ, ਜਿਹੜਾ ਥੋੜਾ ਸਾਥ ਦੇਣ ਦੇ, ਮਤਲਬ ਡੰਗਰ ਪਸ਼ੂ ਵਰਕਰ ਜਿਹੜੇ ਪੱਠੇ ਨਹੀਂ ਆ ਰਹੇ ਮੇਰੇ ਖਿਆਲ।
ਨਹੀਂ ਨਹੀਂ, ਪੱਠੇ ਤੇ ਨਹੀਂ ਆ ਰਹੇ। ਜਿਹੜੇ ਤੇ ਇੱਥੇ ਬੱਝੇ ਆ ਸ਼ਹਿਰ ਦੇ ਲਾਗੇ ਲਾਗੇ, ਤੇ ਸ਼ਹਿਰ ਦੇ ਵਿੱਚੋਂ ਮਤਲਬ ਇਹਨਾਂ ਦੀ ਭਰਾਈ ਹੋਈ ਆਂਡੀ ਹੈ। ਜਿਹੜੇ ਬਾਹਰ ਆ ਫਸੇ ਆ ਉਹ ਤੇ ਕੀ ਉਹਨਾਂ ਦਾ ਪਤਾ ਨਹੀਂ ਵੀ ਕਿੱਦਾਂ ਬਚੇ ਆ ਜਾਂ ਨਹੀਂ ਬਚੇ। ਡੰਗਰ ਕਈਆਂ ਦੇ ਰਹਿ ਗਏ ਆ, ਮੋਟਰਾਂ ਤੇ ਵੀ ਰਹਿ ਗਏ ਆ ਡੰਗਰ ਕਈਆਂ ਦੇ।
ਸੋ ਇਹ ਸਨ ਇੱਥੇ ਕਲਾਨੌਰ ਕਸਬੇ ਦੇ ਲੋਕਲ ਜਿਹੜੇ ਲੋਕ ਨੇ, ਇਹਨਾਂ ਨੇ ਬਹੁਤ ਵਧੀਆ ਮੈਸੇਜ ਦਿੱਤਾ। ਸਾਡੇ ਨਾਲ ਹੋਰ ਸਰਦਾਰ ਸਾਹਿਬ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੀ ਭਾਜੀ ਸਾਡੇ ਰਿਸ਼ਤੇਦਾਰ 3-4 ਦਿਨ ਤੋਂ ਫਸੇ ਪਏ ਨੇ, ਨਾ ਸਾਡਾ ਉਹਨਾਂ ਨਾਲ ਕੰਟੈਕਟ ਹੋ ਰਿਹਾ।
ਕਿਹੜਾ ਪਿੰਡ?
ਪਿੰਡ ਉਹਨਾਂ ਦੇ ਜੀ ਰਮਦਾਸ ਦੇ ਲਾਗੇ ਗੱਗਰੀ ਹੈ। ਸਾਡੀ ਸਿਸਟਰ ਉੱਥੇ ਵਿਆਹ ਨੇ, ਸਾਡੀ ਮਾਸੀ ਵੀ ਇਸ ਸਾਈਡ ਤੇ ਆ। ਅਸੀਂ ਉਹਨਾਂ ਵਾਸਤੇ, ਉਹਨਾਂ ਦੀ ਸੁਵਿਧਾ ਵਾਸਤੇ ਸਿਲੰਡਰ ਭਰ ਕੇ ਲੈ ਕੇ ਆਏ ਹਾਂ ਵੀ ਅੱਗੇ ਉਹਨਾਂ ਨੂੰ ਦੇ ਕੇ ਆਵਾਂਗੇ, ਕੁਝ ਰਾਸ਼ਨ ਲੈ ਕੇ ਆਏ, ਸਾਡੇ ਕੋਲ ਅੱਗੇ ਨਹੀਂ ਜਾਇਆ ਜਾ ਰਿਹਾ। ਇਹ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਥੋੜ੍ਹਾ ਜਿਹਾ ਉਹਨਾਂ ਦੀ ਮਦਦ ਕਰਨ।
ਕਿ ਚੀਜ਼ ਤੇ ਆਏ ਤੁਸੀਂ?
ਅਸੀਂ ਗੱਡੀ 'ਚ ਆਏ ਹਾਂ ਜੀ, ਸਵਿਫਟ ਸਾਡੇ ਕੋਲ ਗੱਡੀ ਆ, ਉੱਤੇ ਆਏ ਹਾਂ। ਇਸ ਤੋਂ ਅੱਗੇ ਸਾਡੇ ਕੋਲ ਜਾਇਆ ਨਹੀਂ ਜਾ ਰਿਹਾ।
ਕੀ ਲੱਗਦਾ ਵੀ ਪ੍ਰਸ਼ਾਸਨ ਆਪਣੀਆਂ ਵਾਹੀਕਲ ਜਾਂ ਕਿਸ਼ਤੀਆਂ ਨਹੀਂ ਤੇ ਸਪੋਰਟ ਕਰ ਰਿਹਾ?
ਵੈਸੇ ਤਾਂ ਨਹੀਂ, ਬਿਲਕੁਲ ਕੋਈ ਇੰਨੀ ਸਪੋਰਟ ਨਹੀਂ ਜੀ ਹੋ ਰਹੀ। ਸਾਡੇ ਮਤਲਬ ਰਿਸ਼ਤੇਦਾਰ ਵਿਚਾਰੇ ਬੱਚੇ ਵੀ ਉਹਨਾਂ ਦੇ ਕਹਿ ਰਹੇ ਸੀ ਬਿਮਾਰ ਆ। ਪਰਸੋਂ ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਉਸ ਤੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋ ਰਹੀ ਤੇ ਸਾਨੂੰ ਉਹਨਾਂ ਦੀ ਟੈਨਸ਼ਨ ਆ ਵੀ ਪਤਾ ਨਹੀਂ ਉਹ ਕਿੱਦਾਂ ਸੇਫ ਨੇ ਜਾਂ
ਨਹੀਂ। ਪ੍ਰਸ਼ਾਸਨ ਨੇ ਤਾਂ ਇੰਨੇ ਟੋਲ ਫ੍ਰੀ ਨੰਬਰ ਕੀਤੇ ਨੇ, ਰੈਸਕਿਊ ਕੀਤੇ ਨੇ, ਸਮੇਂ ਸਮੇਂ ਤੇ ਸਾਰੀ ਚੀਜ਼ਾਂ ਦੀ ਅਪਡੇਟ ਕਰ ਰਹੇ ਤੁਸੀਂ।
ਨਹੀਂ ਕਰ ਰਿਹਾ ਜੇ ਪ੍ਰਸ਼ਾਸਨ, ਪਰ ਇੰਨੀ ਸੁਵਿਧਾ ਨਹੀਂ ਕਿ ਜਿੱਦਾਂ ਉੱਧਰ ਫਸੇ ਉਹਨਾਂ ਨੂੰ ਕੱਢ ਕੇ ਲਿਆਉਣਾ ਚਾਹੀਦਾ। ਤੇ ਅੱਜ 3-4 ਦਿਨ ਹੋ ਗਏ ਜੇ, ਮਤਲਬ ਰਾਸ਼ਨ ਤੇ ਪਹੁੰਚਾ ਰਿਹਾ, ਕੋਈ ਖਾਣ ਵਾਸਤੇ ਉਹਨਾਂ ਵਾਸਤੇ ਚੀਜ਼ਾਂ ਜਾ ਰਹੀਆਂ। ਮਤਲਬ ਥੋੜ੍ਹਾ ਜਿਹਾ ਇਹ ਆ ਵੀ 3-4 ਦਿਨ ਹੋ ਗਏ ਨੇ, ਇੰਨੇ ਦਿਨ ਕੋਠਿਆਂ ਦੇ ਉੱਤੇ ਬੈਠੇ ਆ, ਬਹੁਤ ਮੁਸ਼ਕਲ ਉਹਨਾਂ ਵਾਸਤੇ।
ਇਹ ਜੀ 6 ਮੁੰਡੇ ਗਏ ਸੀ ਕੱਲ ਸ਼ਾਮੀ 5 ਵਜੇ ਦੇ ਕਰੀਬ ਇੱਧਰ ਨੂੰ, ਤੇ ਪਾਣੀ ਬਹੁਤ ਜ਼ਿਆਦਾ ਸੀ। ਇਹਨਾਂ ਨੂੰ ਸਾਡੇ ਪਿੰਡ ਦੇ ਕਾਫੀ ਬੰਦਿਆਂ ਨੇ ਰੋਕਿਆ ਵੀ ਵੀ ਪਾਣੀ ਉੱਥੇ ਜ਼ਿਆਦਾ ਤੇ ਤੁਸੀਂ ਇੱਧਰ ਨਾ ਜਾਓ, ਪਰ ਉਹ ਇਹਨਾਂ ਦੇ ਰੋਕਣ ਦੇ ਬਾਵਜੂਦ ਵੀ ਜਿਹੜੇ ਚਲੇ ਗਏ। ਇੱਥੋਂ ਤਕਰੀਬਨ 1.5 ਕਿਲੋਮੀਟਰ ਦੇ ਲਾਗੇ ਜਾ ਕੇ ਉੱਥੇ ਪਾਣੀ ਦਾ ਵਹਾਅ ਤੇਜ਼ ਸੀ। ਉੱਥੇ ਮੁੰਡੇ ਜਿਹੜੇ ਨੇ, ਛੇ ਮੁੰਡਿਆਂ ਦੇ ਵਿੱਚੋਂ ਮੇਰੇ ਖਿਆਲ ਤਿੰਨ ਚਾਰ ਮੁੰਡੇ ਪਾਣੀ 'ਚ ਡਿੱਗ ਪਏ ਤੇ ਦੋ ਜਿਹੜੇ ਨਿਕਲ ਗਏ ਤੇ ਦੋ ਕੋਲੋਂ ਨਿਕਲਿਆ ਨਹੀਂ ਗਿਆ। ਇੱਕ ਜਿਹੜਾ ਅੱਗੇ ਡੇਰਾ ਸੀ, ਉਹਦੇ ਨਾਲ ਕਿਤੇ ਤਰਦਿਆਂ ਤੁਰਦਿਆਂ ਉਹਦਾ ਹੱਥ ਪੈ ਗਿਆ, ਉਹਦਾ ਚਲੋ ਬਚਾਅ ਹੋ ਗਿਆ, ਬਾਥਰੂਮ ਦੀ ਛੱਤ ਤੇ ਬਹਿ ਗਿਆ। ਇੱਕ ਮੁੰਡਾ ਜਿਹੜਾ ਉਹ ਕੱਲ ਤੋਂ ਹੀ ਜਿਹੜਾ ਲਾਪਤਾ। ਰਾਤੀ ਸਾਰੀ ਰਾਤ ਐਨਡੀਆਰਐਫ ਦੀਆਂ ਟੀਮਾਂ, ਸਾਡੇ ਐਸਐਚਓ ਸਾਹਿਬ ਕੋਟਲੀ ਤੋਂ, ਅਸੀਂ ਸਾਰਾ ਪਿੰਡ ਇੱਥੇ ਸਮੂਹ ਨਗਰ, ਸਾਰੀ ਪੰਚਾਇਤ ਤੇ ਪਿੰਡ ਦੇ ਜਿਹੜੇ ਵਸਨੀਕ, ਅਸੀਂ 3 ਵਜੇ ਤੱਕ ਇੱਥੇ, ਕਲਾਨੌਰ ਤੋਂ ਵੀ ਸਾਡੇ ਵੀਰ ਭਰਾ ਜਿਹੜੇ ਉਹਨਾਂ ਦੇ ਕੋਈ ਸ਼ੁਭ ਚਿੰਤਕ ਨੇ, ਅਸੀਂ ਬੈਠੇ ਰਹੇ ਆ, ਬੜੀ ਮੁਸ਼ੱਕਤ ਕੀਤੀ ਹੈ, ਪਰ ਇਹ ਆ ਵੀ ਉਹ ਮੁੰਡਾ ਨਹੀਂ ਲੱਭਿਆ। ਹੁਣ ਦੁਬਾਰਾ ਟੀਮਾਂ ਜਿਹੜੀਆਂ ਫੇਰ ਗਈਆਂ।
ਇਹ ਮਾਮਲਾ ਹੈ ਕਿਹੜੇ ਸਰਪੰਚ ਸਾਹਿਬ?
ਮਾਮਲਾ ਜੀ ਇਹ ਬੇਸਿਕਲੀ ਗੱਲ ਇਹ ਜਿਹੜੀ ਉਹ ਜ਼ਮੀਨ ਆ ਜਿੱਥੇ ਮੁੰਡਾ ਡਿੱਗਿਆ, ਉਹ ਤੇ ਪੈਂਦੀ ਹੈ ਦਬੁਰਜੀ ਦੀ, ਪਰ ਸਾਡੀ ਹੱਦ ਲੱਗਦੀ ਹੈ, ਸਾਡੀ ਤੇ ਦਬੁਰਜੀ ਦੀ ਹੱਦ ਦੇ ਵਿੱਚ ਡਿੱਗਾ।
ਬੰਨੇ ਨਾ ਬੰਨਾ ਨਾਲ ਬੰਨੇ ਨਾ ਬੰਨਾ।
ਇਹ ਸਰਪੰਚ ਸਾਹਿਬ, ਜਦੋਂ ਮੁੰਡੇ ਗਏ ਨੇ ਕਿ ਸੰਸਥਾ ਨੂੰ ਗਏ ਜਾਂ ਪਰਸਨਲ ਲੈ?
ਨਹੀਂ ਜੀ, ਨਹੀਂ ਨਹੀਂ, ਕਿਸੇ ਸੰਸਥਾ ਵੱਲੋਂ ਨਹੀਂ ਗਏ ਮੁੰਡੇ ਗਏ। ਉੱਥੇ ਇਹਨਾਂ ਦਾ ਇੱਕ ਦੋਸਤ ਸੀ ਇੱਕ ਮੁੰਡੇ ਦਾ, ਉਹਨੇ ਕਿਤੇ ਕਿਹਾ ਜੀ ਸਾਡੇ ਕੋਲ ਪਾਣੀ ਨਹੀਂ ਹੈਗਾ, ਇਹ ਬਸ ਉਹਦੇ ਫੋਨ ਕਰਨ ਦੇ ਉੱਤੇ ਹੀ ਚਲ ਗਏ। ਅਸੀਂ ਸਗੋਂ ਇਸ ਗੱਲ ਦੀ ਵੀ ਅਪੀਲ ਕਰਨੇ ਆ ਨੌਜਵਾਨਾਂ ਨੂੰ ਜਿਹੜੇ ਜਾਂਗੇ 'ਚ ਮੁੰਡੇ ਆ, ਠੀਕ ਹੈ ਮੁੰਡਿਆਂ ਦਾ ਖੂਨ ਗਰਮ ਹੁੰਦਾ, ਪਰ ਇਹ ਆ ਵੀ ਸੋਚ ਵਿਚਾਰ ਕੇ ਜੇ ਕਿਤੇ ਆਪਾਂ ਕੋਈ ਸੇਵਾ ਕਰਨ ਵੀ ਜਾਣਾ ਤੇ ਉਹ ਪਿੰਡ ਦੇ ਕੋਈ ਵਸਨੀਕ ਨੂੰ ਨਾਲ ਲੈ ਕੇ, ਜਿਹੜੇ ਬੰਦੇ ਨੂੰ ਕੋਈ ਰਾਹ ਰਸਤੇ ਦਾ ਪਤਾ ਹੋਏ, ਤੇ ਫੇਰ ਸੇਵਾ ਕੀਤੀ ਜਾਏ। ਹੁਣ ਸੇਵਾ ਕਰਦਿਆਂ ਕਰਦਿਆਂ ਕਿੰਨੀ ਪਰੇਸ਼ਾਨੀ ਘਰਦਿਆਂ ਨੂੰ, ਸਾਰਾ ਕਲਾਨੌਰ ਜਿਹੜਾ ਰਾਤ ਦਾ ਪੂਰਾ ਕਲਾਨੌਰ ਇੱਥੇ ਢੁੱਕਿਆ। ਇੱਕ ਤੇ ਰੈਸਕਿਊ ਕਰ ਲਿਆ ਜੀ ਰਾਤ ਦਾ, ਦੋ ਮੁੰਡੇ ਕਰ ਲਏ, ਇੱਕ ਤੇ ਉੱਥੇ ਡੇਰੇ ਤੇ ਸੀ ਜਿਹਨੂੰ ਪਾਣੀ ਦੇਣ ਗਏ ਸੀ, ਉਹ ਵੀ ਕਰ ਲਿਆ। ਇੱਕ ਜਿਹੜਾ ਡੁੱਬਾ ਮਤਲਬ ਬਾਥਰੂਮ ਦੀ ਛੱਤ ਤੇ ਚੜ ਗਿਆ, ਉਹ ਵੀ ਕਰ ਲਿਆ। ਇਹ ਮੁੰਡੇ ਕਲਾਨੌਰ ਦੇ ਸੀ ਬੇਸਿਕਲੀ।
ਮਤਲਬ ਦੋ ਜਣੇ ਗਏ ਜਾਂ ਇਸ ਤੋਂ ਵੱਧ ਗਏ?
ਨਹੀਂ ਜੀ, 6 ਜਣੇ ਗਏ ਆ, 6 ਜਣੇ ਗਏ ਆ, ਬਾਕੀ ਚਾਰ ਮੁੰਡੇ ਵਾਪਸ ਆ ਗਏ ਆ।
ਇਹ ਮੈਂ 6 7
ਹਾਂਜੀ।
6 7।
ਕਿੰਨੀ ਉਮਰ ਸੀ ਮੁੰਡੇ ਦੀ ਇਹਦੀ?
ਮੁੰਡਾ ਤਕਰੀਬਨ ਮੇਰੇ ਖਿਆਲ 20 ਕੁ ਸਾਲ ਦੇ ਕਰੀਬ ਹੈ। ਹਾਂ, 20 21 ਸਾਲ ਦੇ।
ਤੇ ਕੀ ਮਤਲਬ ਪ੍ਰਸ਼ਾਸਨ ਨੂੰ ਮਤਲਬ ਕੀ ਕਿਹਾ ਜਾਂਦਾ?
ਪ੍ਰਸ਼ਾਸਨ ਵੇਖੋ ਜੀ, ਪ੍ਰਸ਼ਾਸਨ ਤੇ ਆਪਣੀ ਰਾਤ ਦੀ ਜਿਹੜੀ ਜਦੋਜਹਿਦ ਕੱਲ ਦੀ ਕਰ ਰਿਹਾ। ਜਦੋਂ 6 ਪੌਣੇ 6 ਵਜੇ ਦੇ ਇਹਨਾਂ ਕਰੀਬ ਇਹਨਾਂ ਮੈਨੂੰ ਫੋਨ ਕੀਤਾ, ਆਪਾਂ ਐਸਡੀਐਮ ਸਾਹਿਬ ਨਾਲ ਰਾਬਤਾ ਕੀਤਾ। ਹੁਣ ਹੜ੍ਹ ਹਰ ਪਾਸੇ ਆਇਆ, ਹੁਣ ਜਿਵੇਂ ਕਿਸ਼ਤੀਆਂ ਜਿਹੜੀਆਂ ਬੋਟ ਜਿੰਨੀਆਂ ਕੁ ਹੈਗੀਆਂ ਨੇ ਉਹ ਕਿਤੇ ਨਾ ਕਿਤੇ ਫਸੀਆਂ, ਉਹ ਆਉਂਦਿਆਂ ਟਾਈਮ ਵੀ ਲੱਗ ਜਾਂਦਾ। ਪ੍ਰਸ਼ਾਸਨ ਤੇ ਰਾਤ ਦਾ ਹੀ ਲੱਗਾ।
ਕਿੰਨਾ ਸਮਾਂ ਜਿਹੜਾ ਹੁਣ ਤੱਕ ਹੋ ਗਿਆ?
5 ਵਜੇ ਤੋਂ ਲੱਗੇ ਆ ਜੀ, 5 ਵਜੇ ਮੁੰਡਾ ਡੁੱਬਾ ਤੇ ਰਾਤ ਸਾਰੀ ਜਿਹੜੀ ਏ ਐਨਡੀਆਰਐਫ ਦੀ ਟੀਮਾਂ, ਘੱਟ ਤੋਂ ਘੱਟ 40-50 ਮੁਲਾਜ਼ਮ ਹੀ ਉਹਨਾਂ ਦੇ, ਸਾਰੀ ਰਾਤ ਲੱਗੇ ਰਹੇ। 3 ਵਜੇ ਇੱਥੋਂ ਗਏ ਆ ਸਵੇਰੇ ਮਨੇਰੇ।
ਕਿੰਨੀ
ਮੈਂ 2:30 ਵਜੇ ਦੇ ਕਰੀਬ ਲਾਈਵ ਹੋਇਆ, ਉਦੋਂ ਮੁੰਡਿਆਂ ਨੂੰ ਜਿਹੜਾ ਲੈ ਕੇ ਇੱਥੇ ਆਏ।
ਮਤਲਬ ਕਿੰਨੀ ਰਫ਼ਤਾਰ ਦਾ ਅਨੁਮਾਨ ਲਗਾਇਆ ਜਾ ਸਕਦਾ ਪਾਣੀ ਉੱਤੋਂ ਜਿਹੜਾ ਵਹਾਅ ਜਿਹੜਾ ਚੱਲਣਾ?
ਵੇਖੋ ਜੀ, ਵਹਾਅ ਉੱਥੇ ਬੜਾ ਜ਼ਿਆਦਾ ਤੇਜ਼ ਹੈ। ਉੱਥੇ ਜਿਹੜੀ ਇਹ ਟੀਮ ਗਈ ਹੈ, ਜਦੋਂ ਮੁੰਡਿਆਂ ਨੂੰ ਰੈਸਕਿਊ ਕਰਕੇ ਲਿਆਇਆ ਆ, ਇਹਨਾਂ ਦੇ ਦੱਸਣ ਮੁਤਾਬਕ ਉੱਥੇ 15-15 ਫੁੱਟ ਪਾਣੀ ਸੀਗਾ ਰਾਤੀ।
ਪਾਣੀ ਤਾਂ ਹੁਣ 100 ਦੀ ਸਪੀਡ ਦੇ ਉੱਤੇ।
ਹਾਂਜੀ।